ਸਿਮਰਾਲਾ ਦੇ ਪਿੰਡ ਸਲੋਦੀ ਵਿਖੇ ਇੱਕ ਗਰੀਬ ਲੋੜਵੰਦ ਪਰਿਵਾਰ ਨਾਲ ਮਨੁੱਖੀ ਤਸਕਰੀ ਹੋਈ ਹੈ। ਏਜੰਟ ਦਿਲਪਿੰਦਰ ਸਿੰਘ ਨੇ ਚਮਕੀਲਾ ਸਿੰਘ ਨੂੰ ਦੁਬਈ ਦਾ 2 ਸਾਲ ਦਾ ਵਰਕ ਵੀਜ਼ਾ ਦਿਵਾਉਣ ਲਈ ਉਸ ਤੋਂ 80000 ਰੁਪਏ ਲੈ ਲਏ ਤੇ ਉਸ ਦਾ ਮੋਟਰਸਾਈਕਲ ਵੀ ਰੱਖ ਲਿਆ। ਪਰ ਏਜੰਟ ਨੇ ਉਸ ਨੂੰ 2 ਮਹੀਨੇ ਦੇ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ। ਜਦੋਂ ਚਮਕੀਲਾ ਸਿੰਘ ਦੁਬਈ ਪਹੁੰਚਿਆ ਤਾਂ ਉਸ ਨਾਲ ਮਨੁੱਖੀ ਤਸ਼ੱਦਦ ਸ਼ੁਰੂ ਹੋ ਗਿਆ। ਅਨਪੜ੍ਹ ਹੋਣ ਕਾਰਨ ਚਮਕੀਲਾ ਸਿੰਘ ਨੂੰ ਦੁਬਈ ਜਾ ਕੇ ਪਤਾ ਲੱਗਿਆ ਕਿ ਉਸ ਦਾ ਵੀਜ਼ਾ ਟੂਰਿਸਟ ਵੀਜ਼ਾ 2 ਮਹੀਨਿਆਂ ਦਾ ਹੈ। ਜਦੋਂ ਉਸਨੇ ਏਜੰਟ ਨਾਲ ਗਰਬਦ ਕੀਤੀ ਤਾਂ ਏਜੰਟ ਦੇ ਵਿਦੇਸ਼ ਰਹਿੰਦੇ ਭਰਾ ਨੇ ਉਸ ਦੀ ਕੁੱਟਮਾਰ ਕਰਕੇ ਤਸੀਹੇ ਦਿੱਤੇ ਅਤੇ ਉਸ ਨੂੰ 15 ਦਿਨਾਂ ਤੱਕ ਇੱਕ ਬਾਥਰੂਮ ਵਿੱਚ ਬੰਦ ਕਰਕੇ ਰੱਖਿਆ ਉਸ ਤੋਂ ਬਾਅਦ ਉਸਨੇ ਘਰ ਭੇਜਣ ਦੇ ਪੈਸਿਆਂ ਦੀ ਵੀ ਮੰਗ ਕੀਤੀ ਉਸ ਥਾਂ ਤੋਂ ਚਮਕੀਲਾ ਸਿੰਘ ਕਿਸੇ ਹੋਰ ਦੀ ਮਦਦ ਨਾਲ ਬਚ ਕੇ ਲੇਬਰ ਕੋਰਟ ਪਹੁੰਚਿਆ ਜਿੱਥੇ ਲੇਬਰ ਕੋਰਟ ਨੇ ਉਸ ਨੂੰ ਆਊਟ ਪਾਸ ਤੇ ਭਾਰਤ ਆਪਣੇ ਘਰ ਭੇਜਿਆ ਪੀੜਤ ਨੇ ਦੱਸਿਆ ਕਿ ਜਦੋਂ ਉਹ ਘਰ ਆਇਆ ਤਾਂ ਉਸਨੇ ਏਜੰਟ ਤੋਂ ਆਪਣੇ ਪੈਸੇ ਵਾਪਸ ਮੰਗੇ ਪਰ ਉਸਨੇ ਵਾਪਸ ਨਹੀਂ ਕੀਤੇ ਉਸਨੇ ਦੱਸਿਆ ਕਿ ਏਜੰਟ ਨੇ ਉਸ ਨੂੰ ਵਿਦੇਸ਼ੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿਵਾਉਣੀਆਂ ਸ਼ੁਰੂ ਕਰ ਦਿੱਤੀਆਂ। ਚਮਕੀਲਾ ਸਿੰਘ ਤੇ ਉਸ ਦੀ ਪਤਨੀ ਨੇ ਕਾਰ ਵੀ ਗਾਰਡਿੰਗਾ ਵੀ ਸਾਹਮਣੇ ਕੀਤੀਆਂ ਹਨ। ਸੈਮੇ ਹੋਏ ਚਮਕੀਲਾ ਸਿੰਘ ਅਤੇ ਉਸ ਦੀ ਪਤਨੀ ਨੇ ਜਿਸ ਦੀ ਦਰਖਾਸਤ ਐਸਐਸਪੀ ਅਮਨੀਤ ਕੌਂਡਲ ਨੂੰ ਲਿਖਤੀ ਤੌਰ ਤੇ ਦੇ ਦਿੱਤੀ। ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ ਸਮਰਾਲਾ ਪੁਲਿਸ ਨੇ ਦਿਲਪੀਰ ਸਿੰਘ ਤੇ ਧੋਖਾਧੜੀ ਅਤੇ ਇਮੀਗ੍ਰੇਸ਼ਨ ਐਕਟ ਅਤੇ ਹੋਰ ਤਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਹੋਰ ਚਮਕੀਲਾ ਸਿੰਘ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ। ਮੇਰਾ ਨਾਮ ਜੀ ਚਮਕੀਲਾ ਸਿੰਘ ਆ ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਆ ਮੈਂ 17 ਮਾਰਚ 2023 ਨੂੰ ਡਿਵਾਈ ਗਿਆ ਸੀ ਜੀ ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ ਉਹਨਾਂ ਨੇ ਭੇਜਿਆ ਸੀ ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦਿੱਤਾ ਜੀ ਉੱਥੇ ਜੀ ਮੇਰੇ ਨਾਲ ਨੇ ਜੱਜ ਕੁੱਟਮਾਰ ਕੀਤੀ ਜੀ ਕੁੱਟਮਾਰ ਕਰਕੇ ਜਿਵੇਂ 15 ਦਿਨਾਂ ਵਿੱਚ ਮੈਨੂੰ ਬਾਥਰੂਮ ਵਿੱਚ ਬੰਦ ਕੀਤਾ ਜੀ ਉਹਨਾਂ ਨੇ ਫੇਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ ਉਹਦੇ ਬਾਅਦ ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉਥੋਂ ਕੀ ਤਸ਼ੱਦਦ ਹੋਇਆ ਨੇ ਤੁਹਾਡੇ ਤੇ ਸਰਦਾਰ ਕੀ ਕੀਤਾ ਗਿਆ ਤੁਹਾਡੇ ਤੇ ਨਸਤਰੇ ਮੇਰੀ ਬਾਹ ਜੀ ਪੈਪਾ ਪਈਆਂ ਸੀ ਜਿਨ੍ਹਾਂ ਨੇ ਆਹ ਕਟ ਮਾਰ ਕੀਤੀ ਜੇ ਤੇ ਤੇ ਦਲਪਰੀ ਦੇ ਦੇ ਭਰਾ ਜੀ ਜੋ ਕਿ ਕਾਲਾ ਸੀ ਉਹਨੇ ਜੀ ਤੇ ਉਹਨੇ ਜਾਇਜ ਕਟ ਮਾਰ ਕਰਦੀ ਪੈਸੇ ਦੀ ਮੰਗ ਕਰਦੇ ਹੁੰਦੇ ਸੀ ਮੇਰੇ ਤੋਂ ਹੀ ਘਰੋਂ ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ ਹੁਣ ਤੱਕ ਜੀ ਮੈਨੂੰ ਨਾਲ 6 ਮਹੀਨੇ ਹੰਗਾਮੇ ਲਈ ਆ ਨਾ ਜੀ ਉਹ ਮੇਰੇਗਾ 80000 ਰੁਪਏ ਹੋ ਗਏ ਇੱਕ ਮੇਰਾ ਮੋਟਰਸਾਈਕਲ ਲਈ 28000 ਰੁਪਏ ਜੀ ਮੈਂ ਇਹਨੂੰ ਗੂਗਲ ਪੇ ਕੀਤਾ ਹੈ ਜੀ ਇਹਨੂੰ ਮੋਟਰਸਾਈਕਲ ਤੁਹਾਡਾ ਕਦੋਂ ਲਿਆ ਸੀ ਉਹਨਾਂ ਨੇ ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜਾ ਕੇ ਗਿਆ ਸੀ ਉਹਦੇ ਕੋਲ ਟਿਕਟੋਂ ਪੈਸੇ ਘਟਦੇ ਸੀ ਫੇਰ ਕੋ ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘਟਦ ਨੇ ਵੀ ਜੀ ਜਿਸ ਤੋਂ ਬਾਅਦ ਤੁਸੀਂ ਹਲਾ ਅਧਿਕਾਰੀ ਨੂੰ ਮਿਲਿਓ ਪੁਲਿਸ ਅਧਿਕਾਰੀਆਂ ਨੂੰ ਪੁਲਿਸ ਅਧਿਕਾਰੀਆਂ ਨੇ ਮੈਂ ਯਾਰ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਕੋਲ ਖਲਾਫੀ ਜੀ ਹੁਣ ਤੱਕ ਰਹੀ ਠੀਕ ਕੀ ਕਾਰਵਾਈ ਵੀ ਇਹਨਾਂ ਹੁਣ ਤੱਕ ਰਹੀ ਹੋ ਬਸ ਬੁਲਾਈ ਗਈ ਸੁਣਾਈ ਹੋਈ ਨਹੀਂ ਕੋਈ ਜੀ ਇਹਦਾ ਕੇਸ ਦਾ ਕੇਸ ਦਰਜ ਹੋ ਚੁੱਕਿਆ ਹੈ ਕਿ ਨਾ ਗ੍ਰਿਫਤਾਰੀ ਪਈ ਹੈ ਜੀ ਨਹੀਂ ਹਾਲੇ ਸਾਨੂੰ ਨਹੀਂ ਪਤਾ ਇਹ ਕਰਤਾ ਇਹਦਾ ਜੀ ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਹਾਂਜੀ ਇਹਨਾਂ ਦਾ ਕੋਈ ਚਾਚਾ ਪਾਨੀ ਕੌਣ ਆ ਜੀ ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੂੰ ਬਾਜ ਜਾ ਨਹੀਂ ਨਹੀਂ ਜਿਹੜੀ ਰਿਪੋਰਟ ਦਿੱਤੀ ਹੈ ਵਾਪਸ ਲਾ ਲੈ ਨਹੀਂ ਤੇ ਤੈਨੂੰ ਜਾਨੂ ਮਾਰ ਦਾਂਗੇ ਉਹਦੀ ਵੀ ਰਿਕਾਰਡਿੰਗ ਵਗੈਰਾ ਹੈਗੀ ਹਾਂਜੀ ਰਿਕਾਰਡਿੰਗ ਹੈਗੀ ਹੈ ਜੇ ਮੇਰੇ ਕੋਲ ਕਿਸੇ ਪੁਲਿਸ ਨੂੰ ਕਰ ਜਾਈ ਮਨੋ ਲੈ ਰਿਹਾ ਉਹ ਕਿਸ ਅਫਸਰ ਦਾ ਨਾਮ ਲੈ ਰਿਹਾ ਜੀ ਕਿਸੇ ਦਾ ਹਾਂਜੀ ਹੁਣ ਕੀ ਮੰਗ ਕਰਦੇ ਹੋ ਮੰਗੇ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਕੋਈ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਜੀ ਜੇ ਤਾਂ ਤੁਸੀਂ ਬਾਹਰ ਗਏ ਸੀ ਕਿੰਨਾ ਕੁ ਲੋਨ ਦਿੱਤਾ ਹੋਣਾ ਤੁਸੀਂ ਕਿਉਂਕਿ ਹਾਲਾਤ ਤੁਹਾਡੇ ਜਿਹੜੇ ਘਰ ਦੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ ਕਿੰਨਾ ਕੁ ਲੋਨ ਲਿੱਤਾ ਸੀ ਤੇ ਉੱਥੋਂ ਆਉਣ ਲਈ ਕਿੰਨੀ ਕਿ ਤੁਹਾਨੂੰ ਜਦੋਂ ਜਾਇਦ ਕਰਨੀ ਪਈ ਐਂ ਜੀ ਮੈਂ 5% ਤੇ ਵਿਆਜ ਤੇ ਪੈਸੇ ਫੜੇ ਹੋਏ ਸੀ ਜੀ ਉਹਦਾ ਹੁਣ ਵੀ ਵਿਆਜ ਦੇ ਰਹੇ ਆ ਜੀ ਕੁਝ ਲੋਨ ਚੱਕ ਕੇ ਦਿੱਤੇ ਹੋਣੇ ਜੀ ਹਾਂਜੀ ਤੇ ਉਦੋਂ ਵਾਪਸ ਕਿਵੇਂ ਆਏ ਫਿਰ ਵਾਪਸ ਜੀ ਮੈਂ ਪੰਜਾਬ ਹੈਲਪ ਕੇਅਰਾਂ ਦੇ ਵੀ ਆਏ ਆ ਇਹਨਾਂ ਨੇ ਕਢਵਾਏ ਵੀ ਆ ਉਹਨਾਂ ਨੇ ਜੀ ਮੇਰਾ ਨਾਮ ਮਨਪ੍ਰੀਤ ਕੌਰ ਆ ਜੀ ਤੇ ਅਸੀਂ ਸਲੋਦੀ ਦੇ ਰਹਿੰਦੇ ਆ ਜੀ ਮੇਰੇ ਘਰ ਵਾਲੇ ਦਾ ਨਾਮ ਵੀ ਚੰਪੀਲਾ ਸਿੰਘ ਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਡਵਾਈ ਭੇਜਿਆ ਸੀਗਾ ਉਹਨਾਂ ਨੂੰ ਅਸੀਂ 8000 ਰੁਪਏ ਦਿੱਤਾ ਸੀ ਜੀ ਦਲਪ੍ਰੀਤ ਸਿੰਘ ਨੂੰ ਹੀ ਉਹ ਕਹਿੰਦੇ ਸੀ ਵਰਕ ਪਰਮਿਟ ਲਾ ਕੇ ਦਵਾਗੇ ਤੁਹਾਨੂੰ ਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ੇ ਤੇ ਹੀ ਭੇਜਿਆ ਵਾ ਤੇ ਉਹਨਾਂ ਨੇ ਸਭ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਤੇ ਸਾਨੂੰ ਬਹੁਤ ਫੋਨ ਵੀ ਕੀਤੇ ਤੰਗ ਪ੍ਰੇਸ਼ਾਨ ਵੀ ਕੀਤੇ ਤੇ ਬਹੁਤ ਜ਼ਿਆਦਾ ਲੋਨ ਵੀ ਲਏ ਹੋਣੇਗੇ ਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਆਗੇ ਤੇ ਅਸੀਂ ਘਰ ਦੇ ਸਾਡੇ ਕਿੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ ਬਹੁਤ ਜ਼ਿਆਦਾ ਕਿ ਮੈਂ ਕਿ ਲੋਨ ਹੈ ਜਿਹੜਾ ਕਿਵੇਂ ਲਿੱਤਾ ਵਾ ਗਹਿਣੇ ਗੂਣੇ ਵੀ ਪੁੱਛ ਹਾਂਜੀ ਮਤਲਬ ਦੇ ਵਿੱਚ ਹੋਣਗੇ ਵਿੱਚੇ ਹਾਂਜੀ ਮੈਂ ਆਪਣੇ ਟੋਪਸ ਨੇ ਜੀ ਮੇਰੀ ਮੁੰਦੀ ਆ ਜੀ ਘਰਦਿਆਂ ਦੇ ਮੁੰਦੀ ਆ ਜੀ ਮਤਲਬ ਸੋਨੇ ਦੇ ਗਹਿਣੇ ਜੀ ਉਹ ਅਸੀਂ ਰੱਖੇ ਹੋਏ ਨੇ ਤੇ ਹੁਣ ਤੁਹਾਡੇ ਕਿਵੇਂ ਕਿ ਤਮਕੀਆਂ ਕਿ ਇਹਨਾਂ ਦੀ ਆ ਰਹੀਆਂ ਤੁਹਾਨੂੰ ਬਣਾ ਤਮਕੀ ਸਾਨੂੰ ਕਰੇਡਾਂ ਤੋਂ ਵੀ ਆ ਰਹੇ ਨੇ ਕਈ ਵਾਰ ਇਹਨਾਂ ਦੇ ਜਿਹੜੇ ਸੋਨ ਨੂੰ ਹਣੀ ਨੇ ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਹ ਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪ੍ਰੇਸ਼ਾਨ ਵੀ ਬਹੁਤ ਕਰਦੇ ਨੇ ਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ ਜੇ ਸਾਡੇ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰ ਦੇਆਂ ਨੂੰ ਜੀ ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ ਤੁਸੀਂ ਕਿੰਨੀ ਤਰੀਕ ਨੂੰ ਆ ਜਿਹੜੀ ਰਿਪੋਰਟ ਦਰਜ ਕਰਾਈ ਸੀ ਅਸੀਂ ਮਤਲਬ ਕਿ ਪਹਿਲਾਂ ਤਾਂ ਇਹ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ ਜਦੋਂ ਮੇਰੇ ਹਸਬੰਦ ਨੇ ਆਉਣਾ ਸੀਗਾ ਇਹਨੂੰ ਤਾਂ ਪਹਿਲਾਂ ਕਰਵਾਈ ਸੀਗੀ ਜਦੋਂ ਸਾਨੂੰ ਫੋਨ ਕਰਨ ਲੱਗੇ ਸੀ ਵੀ 2 ਲੱਖ ਦਵੋ 1.5 ਲੱਖ ਦਵੋ ਵੀ ਤਾਂ ਅਸੀਂ ਥੋੜਾ ਬੰਦਾ ਭੇਜਾਂਗੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਹੀ ਜਿਵੇਂ ਤੁਸੀਂ ਲੈ ਕੇ ਗਿਆ ਸੀ ਵੀ ਸਹੀ ਸਲਾਮ ਸਾਡੇ ਬੰਦਾ ਘਰ ਭੇਜ ਦੋ ਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ ਤੇ ਅਸੀਂ ਕਿਹੜਾ ਤੁਹਾਡੇ ਬੰਦੇ ਦਾ ਚਾਰ ਪਾਉਣਾ ਹੈ ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ ਇਹਨਾਂ ਨੇ ਮਤਲਬ ਕਿ ਇਦਾਂ ਦੀ ਲੈਂਗੁਏਜ ਨਾਲ ਸਾਡੇ ਨਾਲ ਗੱਲ ਕੀਤੀ ਹੈ ਮਤਲਬ ਕਿ ਬਹੁਤ ਤੰਗ ਪਰੇਸ਼ਾਨ ਵੀ ਕਰਦੇ ਨੇ ਪੈਸ ਮਤਲਬ ਕਿ ਅਸੀਂ ਤਾਂ ਇਹ ਇਨਸਾਫ ਤੋਂ ਨੇ ਵੀ 6300 ਤੋਂ ਇਨਸਾਫ ਹੋਵੇ ਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾਵੇ ਨਾ ਤੇ ਇਹ ਸਕੂਪ ਕਰਕੇ ਪਲੇ ਆਉੜੇ ਦਿਲਪ੍ਰੀਤ ਨਾ ਹਾਂਜੀ ਦਿਲਪ੍ਰੀਤ ਨਾ ਹਾਂਜੀ ਮੈਨੂੰ ਅੱਜ ਪਤਾ ਲੱਗਿਆ ਚੀਜ਼ ਆ ਮੈਂ ਕਹਿਣਾ ਸੀ ਮੈਂ ਤੁਹਾਨੂੰ ਵਾਰਨਿੰਗ ਦੇਣੀ ਆ ਕਿ ਤੁਸੀਂ ਜਿਲ੍ਹਾ ਜੋ ਲੋਣਾ ਮੇਰਾ ਲੱਗੇ 10 ਲੱਖ ਮੇਰਾ ਲੱਗੇ 20 ਲੱਖ ਹੂੰ ਮੈਂ ਪੂਰੀ ਗੱਲ ਆ ਰਹੀ ਸਰ ਜੀ ਤੁਹਾਨੂੰ ਬੱਸ ਕਰ ਮੈਂ ਫਾਇਕ ਨਹੀਂ ਜਣਾ ਪਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਹੈ ਮੈਂ ਤੁਹਾਨੂੰ ਦੱਸਣਾ ਡੀਆਈਜੀ ਅਸ਼ੀਸ਼ ਚੋਧਰੀ ਮੇਰਾ ਫਰੈਂਡ ਹੈ ਐਡਮਿਨਿਸਟਰेटर 4 ਫਲੋਰ ਦਾ ਡੈਡ ਬਾਇਆ ਹੁਣ ਮੈਂ ਟੱਕਰੂ ਫੋਨ ਨਹੀਂ ਕਰਿਆ ਮੈਨੂੰ ਅੱਜ ਹੀ ਪਤਾ ਲੱਗੀ ਸਾਰੀ ਸਟੋਰੀ ਵੀ ਨਹੀਂ ਇਹ ਕੀ ਤੁਸੀਂ ਤਾਂ ਨਹੀਂ ਲੱਗੇ ਮੇਰੀ ਗੱਲ ਲੱਗੇ ਮੇਰਾ 30 ਲੱਗੇ ਮੇਰਾ 50 ਲੱਗੇ ਮੈਂ ਤੁਹਾਨੂੰ ਦੱਸਦਾ ਤੁਸੀਂ ਅੱਜ ਜਿਹੜੀ ਉਹਨੂੰ ਇੱਕ ਤੁਸੀਂ ਇੱਕ ਕਮੈਂਟ ਕਰਿਆ ਉਹਨੂੰ ਅੱਜ ਵੀ ਮੇਰੀ ਬਾਹਾਂ ਟੁੱਟ ਗਈ ਹੈ ਮੇਰੀ ਬਾਹਾਂ ਠੀਕ ਨਾ ਦੱਸ ਲੱਗੇ 20 ਲੱਗੇ ਸੋ ਤੁਸੀਂ ਠੀਕ ਹੋਣੀ ਹੈ ਮੈਂ ਹੁਣ ਤੁਹਾਨੂੰ ਇਹ ਕਹਿ ਮੇਰਾ ਵੀ ਲੱਗਦਾ ਮੇਰਾ 50 ਲੱਖ ਵੀ ਲੱਗਿਆ ਮੇਰਾ 1 ਕਰੋੜ ਵੀ ਲੱਗਿਆ ਨਾ ਮੈਂ ਝੂਠ ਨਹੀਂ ਕਹ ਰਿਹਾ ਸਾਰਿਆਂ ਨੂੰ ਨਹੀਂ ਹੁਣ ਤੁਸੀਂ ਧਾਂਤੀ ਦੇ ਰਹੇ ਹੋ ਕੀ ਸਮਝਾ ਇਹ ਜਿੱਥੇ ਬੈਠਾ ਚਲੋ ਠੀਕ ਹੈ ਮੈਂ ਤੁਹਾਨੂੰ ਤੁਸੀਂ ਧਮਕੀ ਸਮਝ ਲਓ ਮੈਨੂੰ ਜੋ ਮਰਜ਼ੀ ਸਮਝ ਲਓ ਤੁਸੀਂ ਹਰਾਸਮੈਂਟ ਕਰਦੇ ਹੋ ਉਹਨਾਂ ਨੂੰ ਹੋਰ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਹੈ ਚਲੋ ਠੀਕ ਹੈ ਜੀ ਮੈਂ ਹੁਣ ਆਹੀ ਗੱਲ ਰੱਖੀ ਹੋਈ ਠੀਕ ਹੈ ਜੀ ਮੇਰੇ ਨਾਲ ਕੋਈ ਗੱਲ ਨਹੀਂ ਚਲੋ ਠੀਕ ਹੈ ਜੀ ਮੈਂ ਅੱਜ ਹੀ ਡੀਆਈਜੀ ਸਾਹਿਬ ਨੂੰ ਫੋਨ ਕਰ ਲਵਾਂਗਾ ਅਸ਼ੀਸ਼ ਚੋਧਰੀ ਸਾਹਿਬ ਨੂੰ ਜੀ ਉਹ ਸੁਤੀ ਦੇ ਸੀਗੇ ਮੇਰੀ ਗੱਲ ਹੋਈ ਹੈ ਜੀ ਉਹਨਾਂ ਦੀ ਹੁਣ ਮੈਂ ਹੋਰ ਤੁਹਾਨੂੰ ਦੱਸੂਗਾ ਵੀ ਤੁਸੀਂ ਹਰਾਸਮੈਂਟ ਕਿਸ ਨੂੰ ਕਿਵੇਂ ਕਰੀਦਾ ਮੈਂ ਠੀਕ ਹੈ ਫਿਰ ਮੇਨਾਂ ਬੈਠ ਕੇ ਲੋਨ ਪਰ ਪੱਲੇ ਬੰਨ ਲਿਓ ਹੋਰ ਤੁਸੀਂ ਤੁਸੀਂ ਹੁਣ ਮੈਂ ਕੇਸ ਵੀ ਕੇਸ ਵੀ ਅਸੀਂ ਹੋਰ ਕੇਸ ਕਰਾਂਗੇ ਉਹ ਕੇਸ ਵੀ ਤੋੜਾਂਗੇ ਆਪਾਂ ਹੁਣ ਥਾਣੇ ਵਾਲਾ ਕੰਮ ਖਤਮ ਕਰਦਾ ਉਹ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ ਤੁਹਾਨੂੰ ਪਤਾ ਲੱਗੂਗਾ ਵੀ ਕੇਸ ਕੀ ਹੁੰਦਾ ਆ ਕਚੈਰੀਆਂ ਕੀ ਹੁੰਦੀਆਂ ਨੇ ਹੁਣ ਤੁਮ ਸਾਰੀ ਚੀਜ਼ਾਂ ਧਮਾ ਵਗੇ ਜੀ ਚਲੋ ਠੀਕ ਹੈ ਫਿਰ ਬਹੁ ਬਈਏ ਗੱਲਾਂ ਤੁਸੀਂ ਜਿਹੜਾ ਪਲੇ ਕਰ ਰਹੇ ਹੋ ਨਾ ਥਾਣਾ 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 ਖੇਡਦੇ ਹੋ ਤੁਸੀਂ ਕੇਸ ਕਰ ਰਹੇ ਹੋ ਅਸੀਂ ਆ ਕਰਾਂਗੇ ਥਾਣਾ ਕਰਾਂਗੇ ਧਮਕਾਣਾ ਕਰਾਂਗੇ ਤੁਸੀਂ ਉਹ ਜਿਹੜਾ ਸਾਡੇ ਨਾਲ ਖੇਡਾ ਹੀ ਖੇਡਣ ਲੱਗੇ ਹੋ ਉਹ ਸਾਰੀਆਂ ਖੇਡਾਂ ਉਹ ਚੁਲਖਣਾ ਮੈਂ ਨਾ ਭੱਜਣਾ ਫੇਰ ਕੱਟੋ ਮੇਰੀ ਸੁਣ ਮੇਰੇ ਮੇਨਾ ਕੋਈ ਗੱਲ ਨਹੀਂ ਹੋਈ ਪੈਸੇ ਦੀ ਵੀ ਹੱਥ ਇਹਨੇ ਪੈਸੇ ਕੱਟਾਂਗੇ ਉਹ ਸਾਲ ਇਹ ਕੰਮ ਦੀ ਤਾਂ ਹੋਈ ਵੀ ਕੰਮ ਕਰੇਗਾ ਮੇਨਾ ਕਾ ਤੂੰ ਵੀ ਆਪੇ ਤੂੰ ਸਾਲਾ ਸਾਲਾ ਘਾਕੇ ਕਰ ਤੂੰ ਨਹੀਂ ਤੂੰ ਸਾਲਾ ਘਾਕੇ ਕਰਦਾ ਗੱਲ ਕਰਦਾ ਮੈਂ ਕਾ ਥੋੜਾ ਕਾਚੇ ਦੇਣਾ ਤੂੰ ਸਾਲਾ ਘਾਕੇ ਦੇਣਾ ਕੀ ਜਾਣੇ ਪੈਸੇ ਦੇ ਕੇ ਆਏ ਵੀਰੇ ਮੈਂ ਉਹ ਪੁੱਛ ਤੇਰੇ ਭਰਾ ਥੱਲੇ ਆ ਤੂੰ ਕਮਾਗਾ ਤੇਰੇ ਸਾਵੇਂ ਤੇ ਮੈਂ ਤੁਮੇ ਵਾਰਾ ਪਾਦਾ ਉਹ ਨਾ ਉਹ ਲੱਗ ਕਾਣੀ ਪਾ ਕੇ ਮਾਈਕ ਨੂੰ ਲਾ ਦੇ ਜਮਾ ਕਰ ਜਾਣੋ ਬਹਿਲੇ ਗਏ ਚੱਲ ਪੈਸੇ ਮੈਂ ਤੈਨੂੰ ਬੋਲਣਾ ਕਰਦਾ ਮੇਰਾ ਕਰਪਿਆ ਦੇ ਕੇ ਨਹੀਂ ਹਾਂ ਮੈਂ ਕਹਿੰਦਾ ਹੁਣੇ ਮੁੰਨ ਕਰਦਾ ਆਪਣਾ ਠੀਕ ਆ ਮੈਨੂੰ ਹੁਣ ਪਟਾਂਗੇ ਤੂੰ ਦੱਸ ਕੇ ਗਿਆ ਪਹਿਲੇ ਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ ਉਹਦੀ ਪੜਤਾਲ ਤੋਂ ਬਾਅਦ ਮਕਦਮਾ ਦਾਇਰ ਕੀਤਾ ਗਿਆ ਸੀ ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇਥੇ ਏਜੰਟੀ ਦਾ ਕੰਮ ਕਰਦਾ ਸੀ ਸੰਭਰਾਲੇ ਉਹਨੇ ਦਵਾਈ ਭੇਜਣ ਵਾਸਤੇ ਵਰਕ ਪਰਮਿਟ ਤੇ ਪੈਸੇ ਲੈ ਸੀਗੇ ਪਰ ਉਹਨੂੰ ਵਰਕ ਪਰਮਿਟ ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ ਗਿਆ ਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ ਫਿਰ ਕਾਫੀ ਇਹਨਾਂ ਦੀ ਜਦੋਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ ਉਹਨੇ ਉਤੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਾ ਕੇ ਘਰੇ ਬੁਲਾਇਆ ਇਹ ਹੁਣ ਇੰਡੀਆ ਆਇਆ ਹੋਇਆ ਤੇ ਉਹਦੇ ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮਕਦਮਾ ਦਰਜ ਕੀਤਾ ਗਿਆ ਹੈਗਾ ਸਰ ਕੋਈ ਉਹਨਾਂ ਵੱਲੋਂ ਕੋਈ ਫੋਨ ਕਾਲ ਵਗੈਰਾ ਥ੍ਰੈਟ ਵਗੈਰਾ ਵੀ ਦਿੱਤੀਆਂ ਗਈਆਂ ਵੀ ਕੋਈ ਅਫਸਰਾਂ ਨਾਲ ਕੁਝ ਹੈ ਨੇ ਉਹਦੇ ਵਿੱਚ ਜਿਹੜਾ ਅਸੀਂ ਪਰਚਾ ਦਰਜ ਹੋਇਆ ਉਹਦੇ ਵਿੱਚ ਆਲਰੇਡੀ ਥ्रेटਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ्रेट ਕੀਤਾ ਗਿਆ ਉਹਦੇ ਸਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ ਉਹ ਆਲਰੇਡੀ ਪਰਚਾ ਦਰਜ ਹੈ ਜਿਹੜਾ ਪਰਚਾ ਹੈਗਾ ਉਹ ਅੰਡਰ ਅੰਡਰ ਸੈਕਸ਼ਨ 406 420 504 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਸਰ ਦੀ ਗ੍ਰਿਫਤਾਰੀ ਹੋਣ ਤੋਂ ਕੀ ਨਹੀਂ ਅਜੇ ਕੋਈ ਰੇਡਾਂ ਜਾਰੀ ਨਹੀਂ